ਤਕਰੀਬਨ ਚਾਲੀ ਚਾਲੀ ਮੈਂਬਰਸ ਆ, ਜਿਹੜੇ ਕਿ ਕਈ ਕਈਆਂ ਕਾਰਨਾਂ ਕਰਕੇ, ਉਮਰ, ਏਜ ਫੈਕਟਰ ਹੋਣ ਕਰਕੇ ਇੱਥੇ ਨਹੀਂ ਆ ਸਕਦੇ।
ਬੱਚਿਆਂ ਕੋਲ ਸਭ ਕੁਝ ਹੁੰਦਾ ਸੀ, ਕਹਿੰਦੇ ਚੁੱਪ ਬਹਿ ਜਾ, ਤੇਰੇ ਮਤਲਬ ਦੀ ਗੱਲ ਨਹੀਂ ਹੈ। ਮੇਰੇ ਕੋਲ ਜੋ ਪੁੱਛਦਾ ਮੈਂ ਦੱਸਦਾ। ਉਹ ਸਵਾਲ ਤੇ ਸਵਾਲ ਕਰੀ ਜਾਂਦਾ, ਮੈਂ ਚਾਹੇ ਗੂਗਲ ਚੋਂ ਕੱਢ ਕੇ ਦਿਆਂ ਚਾਹੇ।
ਮੈਂ।
ਉਹਦੇ ਕਰਕੇ ਜਿਹੜਾ ਉਹ ਮੌਤ ਦਾ ਮੂੰਹ 'ਚ ਮਤਲਬ ਜਾਣਾ ਪਿਆ, ਉਹਨਾਂ ਨੂੰ ਯਾਦ ਕਰਕੇ ਦੋ ਮਿੰਟ ਦਾ ਮੌਨ ਧਾਰਿਆ ਗਿਆ। ਸੋ ਬਹੁਤ ਹੀ ਆਪਣੀ ਇਹ ਸੰਸਥਾ ਜਿਹੜੀ ਵਧਾਈ ਦੀ ਪਾਤਰ ਆ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ Indo Canadian Association of Immigrant Seniors ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਵਿੱਚ ਆਪਸੀ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਸੀਨੀਅਰ ਦੇ ਪ੍ਰਮੁੱਖ ਵਿਚਾਰ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਦੂਸਰਾ, ਉਹ ਇਕੱਲਾ ਇੱਥੇ ਨਹੀਂ ਕੰਮ ਕਰਦੇ, ਇੰਨਾ ਕੰਮ ਗਵਾਲੀਅਰ ਵੀ ਕਰਦੇ ਆ। ਤੇ ਜਦੋਂ ਅਸੀਂ ਗਏ, ਇੱਕ ਦਿਨ ਪਹਿਲੇ ਗਵਾਲੀਅਰ ਤੋਂ ਆਏ ਸੀ ਤੇ ਉਹਨਾਂ ਨਾਲ ਮੇਲ ਮੁਲਾਕਾਤ ਹੋਈ ਤੇ ਬਿਜ਼ੀ ਸੀ ਉੱਥੇ, ਉਹਨਾਂ ਦੇ ਕੋਈ ਕਾਲਜ ਦਾ ਫੰਕਸ਼ਨ ਸੀ, ਉੱਥੇ ਚਲੇ ਗਏ। ਸਾਨੂੰ ਇੱਕ ਆਦਮੀ ਦੇ ਕੇ, ਉਹ ਡਾਕਟਰ ਸੀ, ਡਾਕਟਰ ਪ੍ਰਿਤ ਪ੍ਰਗਟ ਸਿੰਘ, ਹਾਂ, ਡਾਕਟਰ ਪ੍ਰਗਟ ਸਿੰਘ।
ਡਿਪਟੀ ਡਾਇਰੈਕਟਰ ਹੈਲਥ ਸੀ।
ਉਹਨਾਂ ਨੇ ਸਾਨੂੰ ਸਾਰਾ ਉੱਥੇ ਦਿਖਾਇਆ ਤੇ ਫਿਰ ਲੰਗਰ ਉੱਥੇ ਚੱਲਦਾ ਹੈ ਮਾਤਾ ਖੀਵੀ ਦਾ, ਬਹੁਤ ਬੜਾ ਹਾਲ ਹੈ ਉੱਥੇ, ਬੜੀ ਹਰ ਰੋਜ਼ ਖੀਰ ਬਣਦੀ ਹੈ। ਔਰ ਉੱਥੇ ਪਿੰਡਾਂ ਨੇ ਦਿਨ ਵੰਡੇ ਹੋਏ, ਪਹਿਲੀ ਤਰੀਕ ਨੂੰ ਫਲਾਣੇ ਪਿੰਡ ਆਉਣਗੇ, ਦੋ ਤਰੀਕ ਨੂੰ ਫਲਾਣੇ ਪਿੰਡ ਆਉਣਗੇ, ਇਸ ਤਰੀਕੇ ਨਾਲ ਸੇਵਾ ਚੱਲ ਰਹੀ ਹੈ। ਔਰ ਉੱਥੇ ਉਹਨਾਂ ਨੇ ਪੌਦੇ ਵੀ ਪੈਦਾ ਕਰਦੇ, ਨਰਸਰੀ ਬਣਾਈ ਹੈ। ਜਿਹੜੀਆਂ ਸੜਕਾਂ ਆ ਉੱਥੋਂ ਖਡੂਰ ਸਾਹਿਬ ਤੋਂ ਪਿੰਡਾਂ ਨੂੰ ਜਾਂਦੀਆਂ, ਉਹਨਾਂ ਦੇ ਲਾਂਘੇ ਸਾਰੇ ਉਹਨਾਂ ਨੇ ਦਰਖਤ ਲਾਏ ਅੱਜ ਤੋਂ ਕਈ ਸਾਲ ਪਹਿਲਾਂ। ਸੋ ਵਾਤਾਵਰਨ ਪ੍ਰਤੀ ਵੀ ਬੜੇ ਉਹ ਸੁਹਿਰਦ ਹੈ।
ਇੱਥੇ ਮਤਲਬ ਬਹੁਤ ਸੋਸ਼ਲਿਸਟ ਖਿਆਲਾਂ, ਵਧੀਆ ਖਿਆਲਾਂ ਦੇ ਸੀ। ਤਾਂ ਉਹ ਜਦ ਮੀਟ ਹੁਣੀ ਵੀ ਆ ਗਏ, ਕਹਿੰਦੇ ਇਹ ਸਾਡੇ ਉਹਨਾਂ ਨੇ ਇੰਟਰੋਡਿਊਸ ਕਰਾਇਆ ਮੇਰੇ ਤੋਂ ਵੱਡੇ ਭਰਾ ਵੀ ਹੁਣ ਆਪਾਂ ਆਪਣਾ ਜਿਹੜਾ ਗਰੁੱਪ ਵੱਡਾ ਹੋ ਰਿਹਾ, ਆਪਾਂ ਇਹਨੂੰ ਹੌਲੀ ਹੌਲੀ ਐਕਸਪੈਂਡ ਕਰੀਏ। ਫਿਰ ਮੈਂਬਰਸ਼ਿਪ ਵੱਧਦੀ ਗਈ ਜਾਂ ਕਿਸ ਤਰ੍ਹਾਂ, ਮਤਲਬ ਕਹਿੰਦੇ ਤੋਂ ਵੀ ਜਿਹੜੇ ਅਰਪਣ ਸਾਹਿਬ ਸੀ, ਪਤਾ ਨਹੀਂ ਤੁਹਾਡਾ ਕਿਸੇ ਉਹਨਾਂ ਨਾਲ ਵਾਹ ਪਿਆ ਕਿ ਨਹੀਂ, ਤੁਸੀਂ ਸ਼ਾਇਦ ਬਹੁਤੇ ਸ਼ਾਇਦ ਬਾਅਦ ਵਿੱਚ ਆਏ ਆ, ਲੇਕਿਨ ਬਹੁਤ ਵਧੀਆ ਇਨਸਾਨ ਸੀ। ਮੈਨੂੰ ਲੱਗਾ ਕਿ ਮੈਂ ਜਿਹੜਾ ਮਹਿਸੂਸ ਕਰਦਾ ਸੀ ਵੀ ਇੱਥੇ ਮੈਂ ਕਿੱਥੇ ਆ ਗਿਆ, ਤੇ ਮੈਨੂੰ ਇੱਕ ਇੱਦਾਂ ਦੇ ਵਧੀਆ ਸਾਥੀ ਮਿਲੇ, ਵਧੀਆ ਖਿਆਲਾਂ ਵਾਲੇ।
ਹੈਲਪਿੰਗ ਹੈਂਡ ਸੀ ਹਰ ਹਰ ਫੀਲਡ 'ਚ।
ਹਾਂਜੀ ਹਾਂਜੀ ਤੇ ਮਤਲਬ ਕਹਿਣੇ ਤੋਂ ਕੁਝ ਗੱਲਾਂ ਜਿਹੜੀਆਂ ਤੁਹਾਨੂੰ ਯਾਦ ਰਹਿਣੀਆਂ। ਤੇ ਬਾਕੀ ਤਾਂ ਚਲੋ ਆ ਕੇ ਇੱਥੇ ਆ ਕੇ ਵੀ ਕੋਸ਼ਿਸ਼ ਕੀਤੀ ਟ੍ਰੇਡ ਯੂਨੀਅਨ ਵਗੈਰਾ ਦੇ ਵਿੱਚ, ਉਹ ਟੈਕਸੀ ਇੰਡਸਟਰੀ ਦੇ ਵਿੱਚ ਵੀ ਯੂਨੀਅਨ ਬਣਾਈ ਤੇ ਅਸੀਂ ਕੇਸ ਲੜੇ ਸੁਪਰੀਮ ਕੋਰਟ ਦੀ ਫॉर the fairness, ਜਿਹੜੀਆਂ ਪਲੇਟਾਂ ਵਗੈਰਾ ਦਾ ਇਸ਼ੂ ਸੀ। ਪੱਚੀ ਸਾਲ ਕੇਸ ਲੜੇ, ਹਾਰ ਗਏ। ਤੇ ਤੇ ਚਲੋ ਜਿੱਦਾਂ ਵੀ ਕੋਸ਼ਿਸ਼ ਕਰਨੀ ਚਾਹੀਦੀ ਅਸੀਂ ਕੀਤੀ। ਦੋ ਮਿਲੀਅਨ ਡਾਲਰ ਉੱਤੇ ਲੱਗਾ ਜੀ ਉਸ ਕੇਸ।
ਮੇਰਾ ਨਾਮ ਜਗਦੀਸ਼ ਸਿੰਘ ਕਲੇਰ ਹੈ। ਮੈਂ ਤੁਹਾਡਾ ਗੁਆਂਢੀ, ਮੇਰੇ ਪਿੰਡ ਸਾਲਕਾ ਜੀ ਹਾਂ।
ਅੱਛਾ ਜੀ, ਬਹੁਤ ਨੇੜੇ ਹੋ।
ਤੇ ਮੈਂ ਅਠਾਨਵੇਂ ਦੇ ਇੱਥੇ ਆਇਆ, ਜੁੜਿਆ ਹੋਇਆ ਸਭਾ ਨਾਲ, ਤੇ ਮੈਂ ਬੈਂਕ ਵਿੱਚ ਸੀਨੀਅਰ ਕਲਰਕ ਮੈਨੇਜਰ ਰਿਟਾਇਰ ਹੋਇਆ ਸੈਂਟਰ ਬੋਰਡ ਬੈਂਕ ਚ ਨਵਾਂ ਸ਼ਹਿਰ ਤੋਂ।
ਤੇ ਸੰਨ ਛਿਆਹਠ ਮੈਂ ਬੈਂਕ ਜੁਆਇਨ ਸਰਵਿਸ ਕੀਤੀ ਸੀ। ਮੇਰੇ ਪਿਤਾ ਜੀ ਸਾਡੇ ਗੁਣਾ ਚਿਰ ਪੜ੍ਹਾਉਂਦੇ ਰਹੇ, ਸੈਕਿੰਡ ਟੀਚਰ ਹੁੰਦੇ ਉੱਥੇ, ਮਾਸਟਰ ਬਾਅਦ 'ਚ ਬੰਗੇ ਰਿਟਾਇਰ ਹੋਏ, ਸਰ ਗੁਰਦਿਆਲ ਸਿੰਘ। ਤੇ
ਮੇਰੇ ਤੋਂ ਬਾਅਦ ਨਹੀਂ, ਕਿਉਂਕਿ ਮੈਂ ਤਾਂ ਅਠਾਹਠ 'ਚ ਆ ਗਿਆ ਸੀ।
ਹਾਂਜੀ, ਨਹੀਂ, ਉਹਦਾ ਪਹਿਲੇ ਸਰਵਿਸ ਕੀਤੀ ਉਹਨੇ ਉੱਥੇ।
ਹਾਂਜੀ।
ਉਹ ਬਾਸਠ ਤਾਂ ਮੈਂ ਮੈਟ੍ਰਿਕ ਕੀਤੀ ਗੌਰਮੈਂਟ ਹਾਈ ਸਕੂਲ ਦੇ ਵਿੱਚ, ਉਦੋਂ ਉਹ ਗੌਰਮੈਂਟ ਤੋਂ ਬੰਗੇ ਆ ਗਏ ਸੈਕਿੰਡ ਟੀਚਰ।
ਸੁਸਾਇਟੀ ਜਿਵੇਂ ਆਪਾਂ ਤੁਹਾਡੀ ਸੁਸਾਇਟੀ ਇੱਥੇ ਤਾਂ ਪਿੰਡ ਦੀ ਇੱਕ ਸੁਸਾਇਟੀ ਬਣਾਈ ਹੋਈ ਅਸੀਂ। ਅਸੀਂ ਐਨ ਆਰ I ਇੱਥੋਂ ਪੈਸੇ ਵਗੈਰਾ ਇਕੱਠੇ ਕਰਕੇ ਉੱਥੇ ਭੇਜੀਦੇ ਨੇ। ਉਹ ਆਪਣਾ ਲੰਗਰ ਦਾ ਪ੍ਰੋਗਰਾਮ ਚਾਰ ਦਿਨ ਲੱਗਦਾ, ਕਿਉਂਕਿ ਜਦੋਂ ਪਾਲਕੀ ਵਗੈਰਾ ਨਿਕਲਦੀ ਹੈ, ਉਹ ਰਸਤਾ ਸਾਡੇ ਪਿੰਡ ਦੇ ਅੱਗੋਂ ਨਹੀਂ ਲੰਘਦਾ, ਤੇ ਸਾਰੀ ਸੰਗਤ ਉੱਥੋਂ ਚਾਹ ਬ੍ਰੈਡ ਦਾ ਪੈਂਤੀ ਚਾਲੀ ਟੀਨ ਘਿਓ ਦੇ ਵਗੈਰਾ ਉਹਨਾਂ ਦਿਨਾਂ ਵਿੱਚ ਲਾ ਕੇ ਪੂਰਾ ਲੰਗਰ ਦਾ ਪ੍ਰੋਗਰਾਮ ਚੱਲਦਾ। ਜਿਹੜਾ ਯੂਨੀਅਨ is strength. ਸਾਡੇ ਪਿੰਡ ਦਾ, ਸਾਡੇ ਪਿੰਡ ਦੇ ਵਿੱਚ ਇਹ ਨਾਲ ਹੀ ਕਾਲਜ ਪੈਂਦਾ ਫਤਿਹਗੜ੍ਹ ਸਾਹਿਬ, ਇੱਧਰ ਸਰਹਿੰਦ ਬਸੀ ਪਠਾਣਾ ਏਰੀਆ ਸਾਰਾ ਪੈਂਦਾ। ਸਾਡੇ ਪਿੰਡ ਦੇ ਵਿੱਚ ਚੌਂਕੀ ਆ ਰਹੀ ਸੀ ਵੀ ਪੁਲਿਸ ਦੀ, ਧਰਮਸ਼ਾਲਾ ਸੀ ਇੱਕ। ਸਾਰਿਆਂ ਨੇ ਵਿਚਾਰ ਕੀਤੀ ਵੀ ਜੇ ਹੁਣ ਇੱਥੇ ਪੁਲਿਸ ਆ ਦੀ ਚੌਂਕੀ ਆ ਗਈ ਤੇ ਬੜਾ ਔਖਾ ਹੋਏਗਾ।
ਲੋਕ ਸੇਵਾ ਬੜੀ ਹੈ, ਮੈਂ ਉਹਦੇ ਨਾਲ ਜੁੜਿਆ ਹੋਇਆ, ਜਿੰਨੀ ਕੁ ਮੇਰੀ ਪੂੰਜੀ ਹੁੰਦੀ ਹੈ ਕੋਸ਼ਿਸ਼ ਕਰੀਦੀ ਹੈ, ਜਾਈਦਾ। ਇਹ ਉਪਰਾਲੇ ਚੰਗੇ ਹੀ ਹੁੰਦੇ ਇਨਸਾਨ ਵਾਸਤੇ, ਜਿਹੜੇ ਖੁੰਝੇ ਫਿੰਝੇ ਹੁੰਦੇ ਆ, ਬੇਆਸਰਾ ਹੁੰਦੇ ਆ, ਲਵਾਰਸ ਹੁੰਦੇ, ਉਹਨਾਂ ਨੂੰ ਸੰਭਾਲਿਆ ਜਾਂਦਾ ਹੈ, ਉਹਨਾਂ ਦੀ ਸਿਹਤ ਤੇ ਹੋਰ ਸਾਰਾ ਵਧੀਆ ਹੋ ਜਾਂਦਾ। ਬਾਕੀ ਗੱਲ ਪਿਛਲੀਆਂ ਵੀ ਮੀਟਿੰਗਾਂ 'ਚ ਮੈਂ ਗੱਲ ਕੀਤੀ ਸੀ, ਉਹ ਗੱਲ ਮੇਰੀ ਵਿੱਚੇ ਮਿੱਧੀ ਗਈ। ਸਾਡੇ ਖਜ਼ਾਨਾ ਮੰਤਰੀ ਸੀ ਭੰਡਾਰੀ ਸਾਹਿਬ, ਬੜੇ ਨੇਕ ਆਦਮੀ, ਉਹ ਪੰਜਾਲੀ ਸੁੱਟ ਕੇ ਭੱਜ ਗਏ। ਉਹ ਦੋ ਢਾਈ ਸਾਲ ਤੋਂ ਮੈਨੂੰ ਹਿਸਾਬ ਕਿਤਾਬ ਇੱਥੇ ਨਹੀਂ ਲੱਗ ਰਿਹਾ। ਇਹ association no profit no loss ਤੇ ਚੱਲਦੀ ਹੈਗਾ।
ਚਲੋ ਘਰ ਚਲੇ ਗਏ। ਘਰ ਜਾ ਕੇ ਉੱਥੇ ਜਾਣ ਸਾਰ ਮੇਰੀ ਜਥੇਬੰਦੀ ਜਿਹੜੀ ਹੈ ਪੰਜਾਬ ਪੈਨਸ਼ਨਰ ਐਸੋਸੀਏਸ਼ਨ ਅੰਬਾਲਾ ਸ਼ਹਿਰ ਬਣਾਈ ਹੋਈ ਹੈ ਮੈਂ ਪੰਜਾਬ ਦੇ ਇੰਪਲਾਈਆਂ ਦੀ। ਅੱਠ ਸੌ ਮੈਂਬਰ ਹੈ ਸਾਡੇ ਅੰਬਾਲੇ ਸ਼ਹਿਰ 'ਚ, ਉਹਦਾ ਮੈਂ ਪ੍ਰਧਾਨ ਹੈ। ਦੋ ਸੌ ਮੈਂਬਰ ਮੈਂ ਬਣਾਏ ਸੀ ਕੈਂਟ, ਨਾਲ ਹੀ ਕੈਂਟ ਹੈ ਉੱਥੇ ਦੋ ਸੌ ਮੈਂਬਰ ਬਣਾਏ ਸੀ। ਜਾਂਦੇ ਹੀ ਮੈਨੂੰ ਮੀਟਿੰਗ 'ਚ ਸੱਦ ਲਿਆ ਉਹਨਾਂ ਨੇ ਕਿ ਉਹ ਮੀਟਿੰਗ ਰੱਖ ਲਈ ਸੀ ਉਹਨਾਂ ਨੇ ਪਹਿਲਾਂ ਹੀ, ਪ੍ਰਧਾਨ ਸਾਡਾ ਆ ਰਿਹਾ ਵੀ ਮੀਟਿੰਗ ਕਰਨੀ ਹੈ। ਮੀਟਿੰਗ ਕੀਤੀ ਤੇ ਮੈਂ ਉੱਥੇ ਇੱਕ ਤੁਹਾਡੇ ਕੋਲ ਵੀ ਲਿਆਵਾਂਗਾ ਕੁਛ, ਸ਼ਾਇਦ ਮੈਂ ਥੋੜ੍ਹੇ ਬਹੁਤੇ ਲਿਆਇਆ ਇੱਥੇ। ਉੱਥੇ ਇੱਕ ਸਨਮਾਨਿਤ ਪੱਤਰ ਬਣਵਾ ਲਿਆ ਸੀ ਮੈਂ ਇੱਥੇ ਰਾਮ ਸਿੰਘ ਤੋਂ, ਕਥਾਵਾਚਕ ਤੋਂ, ਤੇ ਨਾਲ ਆਪ ਰਲ ਕੇ, ਤੇ ਉੱਥੇ ਛਪਾ ਮੈਂ ਉਹ ਰਾਜਪੁਰੇ ਤੋਂ ਲਿਆ ਸੀ। ਰਾਜਪੁਰੇ ਤੋਂ ਭਾਣਜੇ ਨੇ ਉਹ ਛਪਾ ਕੇ ਮੇਰੇ ਕੋਲ ਅੰਬਾਲੇ ਪਹੁੰਚਾ ਦਿੱਤਾ। ਮੈਂ ਜਿਤਨੇ ਰਿਟਾਇਰ ਹੋਏ ਸੀ ਅਠਵੰਜਾ ਸਾਲ ਦੇ, ਸਾਰਿਆਂ ਨੂੰ ਉੱਥੇ ਮੈਂ ਅੱਠ ਸੌ ਅੱਠ ਸੌ ਮੈਂਬਰਾਂ ਨੂੰ ਉੱਥੇ, ਦੋ ਸੌ ਮੈਂਬਰਾਂ ਨੂੰ ਕੈਂਟ, ਉਹ ਸਾਰਿਆਂ ਨੂੰ ਦੇ ਸਨਮਾਨਿਤ ਪੱਤਰ, ਕਿਉਂਕਿ ਇਹਨਾਂ ਦਾ ਕੀ ਕਸੂਰ ਹੈ?
ਬਹੁਤ ਅੱਛਾ, ਸਨਮਾਨ ਬਹੁਤ ਵੱਡੀ ਗੱਲ ਹੈ।
ਕਿਉਂਕਿ ਸਨਮਾਨਿਤ ਜਿਹੜੇ ਹੈ ਕੋਈ ਅਠਵੰਜਾ ਸਾਲ ਤੋਂ ਉਨਾਹਠ ਨਹੀਂ ਕੱਟਦਾ, ਉਦੋਂ ਡੈਥ ਹੋ ਜਾਂਦੀ ਹੈ। ਉਹ ਸਾਡੇ ਇੱਕ ਰੀਤੀ ਰੀਤੀ ਰਿਵਾਜ ਨਹੀਂ, ਇੱਕ ਮਤ ਹੈ ਵੀ ਉੱਨੀ ਸੌ ਬਾਨਵੇਂ ਬਿਆਸੀ ਚ ਸਾਡੀ ਪੈਨਸ਼ਨ ਲੱਗੀ ਸੀ ਮੁਲਾਜ਼ਮਾਂ ਦੀ। ਉਹ ਪੈਨਸ਼ਨ ਜਿਹੜੀ ਹੈ ਲੜ ਕੇ ਲਵਾਈ ਸੀ ਸਾਡੇ ਲੀਡਰਾਂ ਨੇ, ਤੇ ਉਹ ਬਿਆਸੀ 'ਚ ਜਦੋਂ ਲੱਗੀ ਸੀ ਉਸ ਤੋਂ ਬਾਅਦ ਅਸੀਂ ਇੱਕ ਬਣਾ ਲਿਆ ਸੀ ਸਾਰੇ ਆਪਣੇ ਭਾਰਤ 'ਚ ਵੀ ਜਿਹੜਾ ਅੱਸੀ ਸਾਲਾਂ ਨੂੰ ਸਨਮਾਨਿਤ ਕਰਨਾ, ਉਹ ਅੱਸੀ।
ਤੇ ਉੱਥੇ ਤੁਹਾਨੂੰ ਨਵੀਂ ਚੀਜ਼ਾਂ ਦੱਸਣੀਆਂ ਸਾਰੀਆਂ, ਸਭ ਚੀਜ਼ ਨਵੀਂ ਦੱਸਣੀ। ਤੇ ਜਿਵੇਂ ਇਹਨਾਂ ਨੂੰ ਦੱਸਿਆ, ਆਈ ਏ ਐਸ ਦੀ ਟ੍ਰੇਨਿੰਗ ਦਿੰਦੇ ਆ, ਆਈ ਪੀ ਐਸ ਦੀ ਟ੍ਰੇਨਿੰਗ ਦਿੰਦੇ ਆ, ਮਿਲਟਰੀ ਦੀ ਜਾਣਾ ਉਹ ਦਿੰਦੇ ਆ, ਤੇ ਐਨ ਡੀ ਏ ਅਕੈਡਮੀ ਜਿਹੜੀ ਹੈ ਉੱਥੋਂ ਇੰਨੇ ਕਰਕੇ ਨਾਲ ਉਹਨਾਂ ਲਿਸਟਾਂ ਬਣਾਈਆਂ ਸੀ, ਇੰਨੇ ਇੰਨੀਆਂ ਭਰਤੀਆਂ ਵੀ ਇੱਥੋਂ ਹੀ ਕਰਾਈਆਂ।
ਤੇ ਉਹ ਜਿਹੜੇ ਚਾਹੇ ਅਹ, ਬਾਗਬਾਨੀ ਹੈ, ਚਾਹੇ ਖੇਤੀਬਾੜੀ ਹੈ, ਸਾਰੇ ਇਕੱਠੇ ਰਲ ਕੇ ਕਰਨ, ਸ਼ਾਮੀ ਹੱਸਣ ਖੇਡਣ। ਤੇ ਮੇਰਾ ਕਨਸੈਪਟ ਇਹ ਸੀਗਾ ਕਿ ਇੱਕ ਤੇ ਬਜ਼ੁਰਗਾਂ ਦੀ ਲਾਈਫ ਸੁਧਰ ਜਾਏ, ਉਹਨਾਂ ਨੂੰ ਆਪਣੇ ਬੱਚੇ ਮਿਲ ਜਾਣ, ਜਿਨ੍ਹਾਂ ਬੱਚਿਆਂ ਨੇ ਘਰੋਂ ਕੱਢਿਆ ਜਾਂ ਜਿਹੜੇ ਪੁੱਛਦੇ ਨਹੀਂ, ਉਹ ਬੱਚਿਆਂ ਦੇ ਤੌਰ ਤੇ ਉਹਨਾਂ ਦੇ ਨਾਲ ਰਹਿਣਗੇ ਵੀ ਆਹੀ ਸਾਡੇ ਬੱਚੇ ਨੇ, ਕਿਉਂਕਿ ਜਿਹੜਾ ਬੱਚਾ ਸੇਵਾ ਕਰੇਗਾ ਉਹਦੀ, ਉਹਨੂੰ ਲੱਗੇਗਾ ਮੇਰਾ ਹੀ। ਜਿੱਦਾਂ ਤੁਸੀਂ ਮਨੋਜ ਕੁਮਾਰ ਬਾਰੇ ਗੱਲ ਦੱਸੀ ਵੀ ਜਦੋਂ ਉਹਦੇ ਮੁੰਡੇ ਦੇ ਨਾਂ ਦੇ ਉੱਤੇ ਕੀਤਾ ਤਾਂ ਉਹਨੇ ਜੱਫੀ ਪਾ ਲਈ ਵੀ ਤੈਨੂੰ ਉਹਦੇ ਵਰਗਾ ਹੀ ਲੱਗਦਾ ਤੂੰ। ਸੋ ਮੇਰਾ ਕਨਸੈਪਟ ਇਹ ਸੀਗਾ ਜੇ।
ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਪਹਿਲਗਾਮ ਦੇ ਵਿੱਚ ਜੇ ਐਂਡ ਕੇ ਦੇ ਵਿੱਚ ਛੱਬੀ ਜਾਂ ਅਠਾਈ ਦੇ ਲਗਭਗ ਲੋਕਾਂ ਨੂੰ ਇਹ ਸਿਆਸਤਦਾਨਾਂ ਦੀਆਂ ਜਿਹੜੀਆਂ ਚਾਲਾਂ ਨੇ ਉਹਦੇ ਕਰਕੇ ਜਿਹੜਾ ਉਹ ਮੌਤ ਦਾ ਮੂੰਹ 'ਚ ਮਤਲਬ ਜਾਣਾ ਪਿਆ, ਉਹਨਾਂ ਨੂੰ ਵੀ ਯਾਦ ਕਰਕੇ ਦੋ ਮਿੰਟ ਦਾ ਮੌਨ ਧਾਰਿਆ ਗਿਆ। ਸੋ ਬਹੁਤ ਹੀ ਆਪਣੀ ਇਹ ਸੰਸਥਾ ਜਿਹੜੀ ਵਧਾਈ ਦੀ ਪਾਤਰ ਆ ਕਿ ਅਸੀਂ ਪ੍ਰੈਜ਼ੈਂਟ ਜਿਹੜੀਆਂ ਸਮਾਜ ਦੇ ਵਿੱਚ ਵਾਪਰੀਆਂ ਘਟਨਾਵਾਂ ਹੁੰਦੀਆਂ ਜਾਂ ਵਿਸ਼ੇਸ਼ ਸ਼ਖਸੀਅਤਾਂ ਦਾ ਵਿਛੋੜਾ ਹੁੰਦਾ, ਉਹਨੂੰ ਅਸੀਂ ਯਾਦ ਕਰਦੇ ਹਾਂ ਤੇ ਯਾਦ ਕਰਕੇ ਤੇ ਅਸੀਂ ਬਹੁਤ ਹੀ ਇਸ ਗੱਲ ਦਾ ਸਾਨੂੰ ਮਾਣ ਜਾਂਦਾ ਕਿ ਸਾਡੀ ਸੰਸਥਾ ਦੇ ਜਿਹੜੇ ਆ ਜਿੰਨੇ ਵੀ ਮੈਂਬਰ ਨੇ ਉਹ ਬਹੁਤ ਅੱਜ ਇੱਕ ਦੂਜੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ, ਪ੍ਰੋਗਰੈਸਿਵ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਇੱਕ ਦੂਜੇ ਨਾਲ ਕੀਤਾ ਗਿਆ। ਜਿੱਥੇ ਜਿੱਥੇ ਕਿਸੇ ਦੇ ਨਾਲ ਕੋਈ ਵਿਚਰਿਆ ਸਮਾਜ ਦੇ ਵਿੱਚ, ਜਾਂ ਆਪਾਂ ਖਾਸ ਤੌਰ ਤੇ ਇੰਡੀਆ ਦੇ ਭਾਰਤ 'ਚ ਗਏ ਆ, ਇੱਥੋਂ ਜਾਂਦੇ ਰਹਿੰਦੇ ਆ, ਉੱਥੇ ਜਿਹੜਾ ਸਾਡਾ ਤਜਰਬਾ ਹੋਇਆ ਉਹ ਵੀ ਅਸੀਂ ਇੱਕ ਦੂਜੇ ਦੇ ਨਾਲ ਸਾਂਝਾ ਕੀਤਾ। ਬਹੁਤ ਹੀ ਇਹ ਸ਼ਲਾਘਾਯੋਗ ਕਦਮ ਜਿਹੜਾ ਆਪਾਂ ਇਸ ਸੰਸਥਾ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ, ਇਹ ਵਿਚਾਰਾਂ ਬਹੁਤ ਹੁੰਦੀਆਂ, ਗਾਂਹ ਉਦੋਂ ਵਿਚਾਰਾਂ ਹੁੰਦੀਆਂ। ਇਹ ਪਿਛਲੇ ਸਮੇਂ ਦੀਆਂ, ਜਿਵੇਂ ਮੈਂ ਅੱਗੇ ਦੱਸਿਆ, ਘਟਨਾਵਾਂ ਜਿਹੜੀਆਂ ਉਹਨਾਂ ਦਾ ਵੀ ਇੱਥੇ ਅਸੀਂ ਚਰਚਾ ਕਰਦੇ ਹਾਂ। ਤੁਹਾਡੀ ਬਹੁਤ ਬਹੁਤ ਸਾਰਿਆਂ ਦੀ ਮਿਹਰਬਾਨੀ, ਧੰਨਵਾਦ। ਆਪਣੇ ਕੰਮ ਕਰਦੀ ਆ ਰਹੀ ਹੈ, ਵੱਖ-ਵੱਖ ਸਮੇਂ ਤੇ ਵੱਖ-ਵੱਖ ਇਹਨਾਂ ਦੇ ਪ੍ਰਧਾਨ ਰਹੇ ਨੇ। ਬਹੁਤ ਵਧੀਆ ਸੋਸ਼ਲ ਕੰਮ ਜਿਹੜਾ Indo Canadian Association of Immigrant Senior ਵੱਲੋਂ ਕੀਤਾ ਜਾਂਦਾ। ਤੇ ਜਦੋਂ ਠੰਡ ਹੋਣ ਲੱਗਦੀ ਹੈ, ਜਿਹੜੀਆਂ ਮੰਥਲੀ ਪਹਿਲੋਂ ਹਰ ਵੀਰਵਾਰ ਮੀਟਿੰਗ ਹੁੰਦੀ ਸੀ, ਫਿਰ ਬਾਅਦ ਦੇ ਵਿੱਚ ਮਹੀਨੇ 'ਚ ਦੋ ਵੀਰਵਾਰ, ਹੁਣ ਦੋ ਵੀਰਵਾਰ ਮੀਟਿੰਗ ਜਿਹੜੀ ਆ ਉਸ ਵੇਲੇ ਜਦੋਂ ਠੰਡ ਹੁੰਦੀ ਹੈ ਉਦੋਂ ਬੰਦ ਕਰ ਦਿੱਤੀ ਹੈ, ਜਿਵੇਂ ਚੌਵੀ ਦੇ ਵਿੱਚ। ਤੇ ਹੁਣ ਅੱਜ ਇਹ ਪਹਿਲੀ ਮੀਟਿੰਗ ਆ ਨਵੇਂ ਸਾਲ ਪੱਚੀ ਦੇ ਵਿੱਚ। ਤੇ ਇਹ ਦੋ ਮੀਟਿੰਗਾਂ ਜਿਹੜੀਆਂ ਨੇ ਮਤਲਬ ਹਰ ਮਹੀਨੇ ਦੇ ਵਿੱਚ ਹੁੰਦੀਆਂ। ਅਗਲੀ ਡੇਟ ਜਿਹੜੇ ਇਸ ਵੇਲੇ ਪ੍ਰੈਜ਼ੈਂਟ ਪ੍ਰਧਾਨ ਨੇ ਜਿਹੜੇ ਜਰਨੈਲ ਸਿੰਘ ਤੱਗੜ, ਉਹ ਵੀ ਦੱਸ ਦੇਣਗੇ, ਨਾਲ ਵਾਈਸ ਪ੍ਰੈਜ਼ੀਡੈਂਟ ਬੈਠੇ ਨੇ ਸਮਰਾ ਸਾਹਿਬ।
ਤੇ ਅੱਜ ਦੀ ਮੀਟਿੰਗ ਦੇ ਵਿੱਚ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਿਛੜ ਚੁੱਕੀਆਂ ਸ਼ਖਸੀਅਤਾਂ, ਵਿਸ਼ੇਸ਼ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਮਿਸਟਰ ਭਾਰਦਵਾਜ ਤੇ ਕੇਸਰ ਸਿੰਘ ਨੀਰ, ਉੱਘੇ ਗਜ਼ਲਗੋ, ਉਹਨਾਂ ਨੂੰ ਯਾਦ ਕੀਤਾ ਗਿਆ। ਤੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਪਰੀਆਂ ਮੰਦਭਾਗੀਆਂ ਘਟਨਾਵਾਂ ਨੇ, ਉਹਨਾਂ ਨੂੰ ਵੀ ਯਾਦ ਕੀਤਾ ਗਿਆ, ਉਹਨਾਂ ਦੀ ਨਿੰਦਿਆ ਕੀਤੀ ਗਈ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਜਿਸ
One zero
Indo Canadian Association of Immigrant Senior, ਜਿਹੜੇ ਕੈਲਗਰੀ ਦੇ ਵਿੱਚ ਸੀਨੀਅਰ ਵਾਸਤੇ ਬਹੁਤ ਲੰਬੇ ਸਮੇਂ ਤੋਂ ਲਗਭਗ ਬੱਤੀ ਸਾਲ ਤੋਂ ਕੰਮ ਕਰ ਰਹੀ ਆ।
ਇਹ ਵੀਰ ਜੀ ਦੇਖਣਾ
ਆਜੋ ਜੀ।
ਮੀਟਿੰਗ ਅੱਜ ਉਹਨਾਂ ਦੀ ਫਾਲਕਨ ਰਿਜ ਦੇ ਵਿੱਚ ਵੀਹ ਸੌ ਪੱਚੀ ਸਾਲ ਦੇ ਵਿੱਚ ਪਹਿਲੀ ਮੀਟਿੰਗ ਹੋਈ। ਅੱਜ ਦੀ ਮੀਟਿੰਗ ਵਿੱਚ ਮੌਸਮ ਕੋਈ ਠੰਡਾ ਹੋਣ ਕਰਕੇ ਭਾਵੇਂ ਘੱਟ ਮੈਂਬਰ ਸ਼ਾਮਲ ਹੋਏ ਆ।
ਇਹ ਸਕੂਲ ਜਾਂਦਾ
ਤੇ ਇਸ ਮੀਟਿੰਗ ਦੇ ਇਹ ਜਿਹੜੀ ਸੰਸਥਾ ਹੈ Indo Canadian Association of Immigrant Senior, ਇਹਦੇ ਜਿਹੜੇ ਹੁਣ ਪ੍ਰੈਜ਼ੈਂਟ ਇਸ ਵੇਲੇ ਪ੍ਰਧਾਨ ਨੇ ਜਰਨੈਲ ਸਿੰਘ ਤੱਗੜ, ਸਾਡੇ ਨਾਲ ਸ਼ਾਮਲ ਨੇ, ਕਰਦੇ ਗੱਲਬਾਤ।
ਫਰੀਦ ਦੀ ਫਰੀਦ ਦੀ ਮਾਂ ਪਤਾ ਕੀ ਕਰਦੀ ਸੀ? ਪਤਾ ਕੀ ਫਰੀਦ ਮੇਰੇ ਹੁਣ ਬੁੱਢੇ ਹੋ ਗਏ ਨਾ, ਪਤਾ ਹੋਣਾ ਚਾਹੀਦਾ। ਫਰੀਦ ਦੀ ਮਾਂ ਕੀ ਕਰਦੀ ਸੀ? ਉਹਨੂੰ ਮਸਾਲਾ ਕਹਿੰਦੇ ਜਿਹੜਾ
ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਵਿਛਾ ਕੇ ਨਾ ਨਮਾਜ਼ ਪੜ੍ਹਦੇ ਨੇ।
ਸਭ ਤੋਂ ਪਹਿਲਾਂ ਮੈਂ Shivalik T V ਚੈਨਲ ਦੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਸਪੈਸ਼ਲੀ ਪਰਮਜੀਤ ਭੰਗੂ ਜੀ ਹੁਣਾਂ ਦਾ, ਜਿਹੜਾ ਕਿ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਕਵਰੇਜ ਕਰਦੇ ਹਨ ਤੇ ਸਾਰੀ ਦੁਨੀਆ ਦੇ ਵਿੱਚ ਇਹ ਮੈਸੇਜ ਪਹੁੰਚਾਉਂਦੇ ਆ।
ਫਰੀਦ ਦੀ ਮਾਂ ਕਹਿੰਦੀ ਹੁੰਦੀ ਸੀ ਵੀ ਤੂੰ ਨਾ ਨਮਾਜ਼ ਅਦਾ ਕਰ, ਤੈਨੂੰ ਅੱਲਾ ਸ਼ੱਕਰ ਦੇ। ਉਹਨੂੰ ਸ਼ੱਕਰ ਮਿਸ਼ਰੀ ਕਹਿੰਦੇ। ਉਹ ਸ਼ੱਕਰ ਦੀ ਪੂੜੀ ਬਣਾ ਕੇ ਨਾ ਉਹਦੇ ਮੁਸੱਲੇ ਥੱਲੇ ਰੱਖ ਦਿੰਦੀ। ਜਦੋਂ ਮੁਸੱਲੇ ਥੱਲੇ ਰੱਖ ਦੇਣੀ ਤੇ ਉਹਨੇ ਉੱਠਣਾ ਤੇ ਸ਼ੱਕਰ ਖਾ ਲੈਣੀ।
ਮੈਂ ਅਤੀ ਧੰਨਵਾਦੀ ਹਾਂ।
ਇੱਕ ਦਿਨ ਮਾਂ ਨੇ ਤੇ ਰੱਖਣਾ ਭੁੱਲ ਗਈ।
ਹਾਂਜੀ, ਸਾਡੀ ਸੁਸਾਇਟੀ ਬੜੀ ਪੁਰਾਣੀ ਸੁਸਾਇਟੀ ਹੈ।
ਬੜੀ ਪਰੇਸ਼ਾਨ ਵੀ ਹੁਣ ਕਰਾਂਗੇ ਕੀ, ਬੱਚਾ ਰੱਖੇਗਾ, ਉਹਨੂੰ ਸ਼ੱਕਰ ਨਹੀਂ ਮਿਲੇਗੀ।
ਇੱਥੇ ਬੜੇ ਨਾਮਵਰ ਇਨਸਾਨ ਪ੍ਰੈਜ਼ੀਡੈਂਟ ਬਣ ਚੁੱਕੇ ਹਨ, ਜੋ ਕਿ ਇਸ ਦੁਨੀਆ ਤੇ ਹੁਣ ਨਹੀਂ ਹਨ।
ਸ਼ੱਕਰ ਪਈ ਸੀ। ਜਦੋਂ ਉਹ ਸ਼ੱਕਰ ਖਾਧੀ, ਫਿਰ ਉਸ ਤੋਂ ਬਾਅਦ ਉਹਨੇ ਕੁਛ ਨਹੀਂ ਦੇਖਿਆ।
ਪਰ ਇੱਥੇ ਇਸ ਸੁਸਾਇਟੀ ਦੇ ਵਿੱਚ ਹਰ ਤਰ੍ਹਾਂ ਦੀ ਡਿਸਕਸ਼ਨ ਹੁੰਦੀ ਹੈ।
ਫਿਰ ਧਰਤੀ ਤੇ ਲੱਗ ਗਿਆ। ਜਦੋਂ ਰੱਬ ਨੇ ਸ਼ੱਕਰ ਰੱਖਤੀ ਨਾ, ਫਿਰ ਉਹਦੀ ਮਾਂ ਨੇ ਕਿਹਾ, ਜਦੋਂ ਭਗਤੀ ਭੁਗਤੀ ਕਰਕੇ ਆਇਆ ਵਾ, ਉਹਦੀ ਮਾਂ ਨੇ ਕਿਹਾ ਬਈ ਤੈਨੂੰ ਸ਼ੱਕਰ ਮਿਲੀ ਸੀ, ਤੇ ਉਹਨੇ ਇੱਕ ਸ਼ਲੋਕ ਹੈਗਾ ਨਾ, ਸ਼ੱਕਰ ਖੰਡ ਨਮਾਤ
ਜੇ ਕੋਈ ਬਾਹਰੋਂ ਵੀ ਕੋਈ ਆਉਂਦਾ ਹੈ ਤਾਂ ਉਹਨਾਂ ਨੂੰ ਅਸੀਂ ਐਸ ਗੈਸਟ ਸੱਦਦੇ ਹਾਂ, ਕੁਝ ਉਹਨਾਂ ਕੋਲੋਂ ਸਿੱਖਦੇ ਹਾਂ ਤਾਂ ਕੁਝ ਉਹਨਾਂ ਨੂੰ ਸਿਖਾਉਂਦੇ ਹਾਂ, ਤਾਂ ਕਿ ਉਹਨਾਂ ਨੂੰ ਵੀ
ਮਾਫੀ।
ਸ਼ੱਕਰ ਕਹਿੰਦੇ ਉਹਨੂੰ, ਮਿਸ਼ਰੀ ਨੂੰ ਨਵਾਤ ਕਹਿੰਦੇ ਆ।
ਇੱਥੇ ਕੈਨੇਡਾ ਬਾਰੇ ਪਤਾ ਲੱਗ ਸਕੇ ਵੀ ਇੱਥੇ ਰਹਿਣੀ ਬਹਿਣੀ, ਕਾਨੂੰਨ ਸਭ ਕੁਝ ਸਹੀ ਉਹਨਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ, ਨਾ ਕਿ ਇੱਥੇ ਆਣ ਕੇ ਬਹੁਤ ਗਲਤੀਆਂ ਹੋ ਰਹੀਆਂ ਹਨ।
ਸ਼ੱਕਰ ਖੰਡ ਨਿਮਾਤ ਮਾਖਿਓ ਮਾਝਾ ਰੋ, ਇਹ ਸਾਰੀ ਚੀਜ਼ਾਂ ਸਭੇ ਵਸਤੂ ਮਿੱਠੀਆਂ ਪਰ ਰੱਬ ਉਸ ਉਹਦੇ ਨਾਂ ਤੋਂ ਮਿੱਠੀਆਂ ਨਹੀਂ ਹੈ।
ਤੋਂ ਗਲਤੀਆਂ ਨੂੰ ਪ੍ਰੀਵੈਂਟ ਕਰਨ ਲਈ ਇਹ ਸੁਸਾਇਟੀ ਆਪਣੇ ਵੱਲੋਂ ਆਪਣੇ ਵੱਲੋਂ ਉਹਨਾਂ ਦੇ ਚਾਨਣਾ ਪਾਉਂਦੀ ਹੈ।
ਸੋ ਮਤਲਬ ਦੀ ਮਾਂ ਨੇ ਉਸ ਨੂੰ ਬਚਪਨ ਤੋਂ ਕਿਹਾ ਵੀ ਤੈਨੂੰ ਕਿਸੇ ਅੱਲਾ ਦਾ ਧਿਆਨ ਕਰੇਗਾ ਤੇ ਤੈਨੂੰ ਮਸਾਲਾ ਥੋੜਾ ਮਸਾਲੇ ਥੱਲੇ
ਅੱਜ ਪ੍ਰਧਾਨ ਜੀ, ਇਹ ਜਿਹੜੀ ਆਪਾਂ ਸਮਝ ਲਈਏ ਵੀ ਵੀਹ ਸੌ ਪੱਚੀ ਦੇ ਵਿੱਚ ਪਲੇਠੀ ਮੀਟਿੰਗ ਹੈ, ਇਹਦੇ ਬਾਰੇ ਤੁਸੀਂ ਚਾਨਣਾ ਪਾ ਦਿੱਤਾ, ਦੱਸ ਦਿੱਤਾ।
ਬੱਚੇ ਨੂੰ ਅੱਜ ਅਸੀਂ ਇਹ ਕਹਿੰਦੇ ਵੀ ਚੱਲ ਤੈਨੂੰ ਇੱਕ ਡਾਕਟਰ ਮਿਲੇਗਾ, ਤੈਨੂੰ ਨੌਕਰੀ ਮਿਲੇਗੀ, ਤੂੰ ਕਰ। ਮੇਰੇ ਨਾਲ ਵਿਰੋਧੀ ਹੈ। ਮੈਂ ਤਾਂ ਕੀਰਤਨ ਵੀ ਕਰਦਾ, ਮੈਂ ਕੀਰਤਨ ਸੁਣਦਾ ਸੀ, ਮੇਰੇ ਨਾਲ ਕੀਰਤਨ ਵੀ ਕਰ
ਤੇ ਤੁਸੀਂ ਆਪਣੇ ਜਿਹੜੇ ਸੀਨੀਅਰ ਆ, ਆਪਣੀ ਇਸ ਸੰਸਥਾ ਵੱਲੋਂ
ਹਾਰਮੋਨੀਅਮ ਆਪ ਵਜਾਉਂਦੀ ਉਹ
ਬੱਚਿਆਂ
ਜਿਹੜੇ
ਇਹ ਤਾਂ
ਨੂੰ ਬੱਚਿਆਂ ਨੂੰ ਗਾਈਡੈਂਸ ਦੀ ਲੋੜ ਹੈ।
ਸੀਨੀਅਰ ਇਹਦੇ ਮੈਂਬਰ ਵੀ ਨੇ
ਬੱਚੇ ਗਾਈਡੈਂਸ ਕਰੀਏ,
ਉਹ ਜਿਹੜਾ ਹੈ ਇੱਕ ਉਹ ਦਿੱਲੀ ਆਇਆ ਸੀ, ਇੰਨਾ ਜਿਹਾ ਮੁੰਡਾ, ਵਰਲਡ ਵਾਈਡ ਕੋਈ ਨੌਲੇਜ ਸੀ, ਪਲੇਨ ਤੇ ਆਇਆ।
ਜਾਂ ਨਹੀਂ ਵੀ ਮੈਂਬਰ ਬਣੇ, ਉਹਨਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਉਹਦੇ ਦਾਦੇ ਨੂੰ ਪੁੱਛਿਆ, ਬੱਚਿਆਂ ਕੋਲ ਸਭ ਕੁਝ ਹੁੰਦਾ ਸੀ, ਕਹਿੰਦੇ ਤੂੰ ਬਹਿ ਜਾ, ਤੇਰੇ ਮਤਲਬ ਦੀ ਗੱਲ ਨਹੀਂ ਹੈ।
ਦੇਖੋ ਜੀ, ਸਾਡੇ ਤਕਰੀਬਨ ਚਾਲੀ ਚਾਲੀ ਮੈਂਬਰਸ ਆ, ਜਿਹੜੇ ਕਿ ਕਈ ਕਈਆਂ ਕਾਰਨਾਂ ਕਰਕੇ, ਉਮਰ, ਏਜ ਫੈਕਟਰ ਹੋਣ ਕਰਕੇ ਇੱਥੇ ਨਹੀਂ ਆ ਸਕਦੇ।
ਮੇਰੇ ਕੋਲ ਜੋ ਪੁੱਛਦਾ ਮੈਂ ਦੱਸਦਾ। ਉਹ ਸਵਾਲ ਦਾ ਸਵਾਲ ਕਰੀ ਜਾਂਦਾ, ਮੈਂ ਚਾਹੇ ਗੂਗਲ ਚੋਂ ਕੱਢ ਕੇ ਦਿਆਂ, ਚਾਹੇ ਜਿੱਥੋਂ ਮਰਜ਼ੀ ਦਿਆਂ, ਮੈਨੂੰ ਦੱਸੀ ਜਾਂਦਾ।
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਪਣੇ ਘਰਾਂ ਤੋਂ ਬਾਹਰ ਆਵੋ, ਆਣ ਕੇ ਇੱਥੇ ਤੁਹਾਡਾ
ਉਹਦਾ ਦਿਮਾਗ ਇੰਨਾ ਜ਼ਿਆਦਾ, ਕਿਉਂਕਿ ਅਸੀਂ ਦਿਮਾਗ ਆਪਣਾ ਪੰਜ ਪਰਸੈਂਟ ਨਹੀਂ ਵਰਤਦੇ।
ਪਚਾਨਵੇਂ ਪਰਸੈਂਟ ਅਸੀਂ ਵਰਤਦੇ ਹੀ ਨਹੀਂ।
ਦਿਮਾਗ, ਤੁਹਾਡਾ ਮਾਹੌਲ ਇੱਕ ਡਿਫਰੈਂਟ ਤਸਵੀਰ ਬਣ ਜਾਊਗੀ, ਤਾਂ ਕਿ ਘਰ ਬਹਿਣ ਨਾਲ ਇੱਕ ਡਿਪਰੈਸ਼ਨ ਹੀ ਬਣਦਾ ਹੈ।
ਇਹ ਤਾਂ ਕੋਈ ਜਿੱਦਾਂ ਵਿਵੇਕ ਦਇਆਨੰਦ ਸੀ, ਸਰਸਵਤੀ, ਵਿਵੇਕਾਨੰਦ ਸੀਗੇ, ਇਹਨਾਂ ਲੋਕਾਂ ਦਾ ਦਿਮਾਗ ਉਹ ਦੋਨੋਂ ਹੱਥਾਂ ਨਾਲ ਲਿਖ ਸਕਦੇ, ਖੱਬੇ ਨਾਲ ਹੀ ਲਿਖ ਸਕਦੇ, ਸੱਜੇ ਨਾਲ ਹੀ ਲਿਖ ਸਕਦਾ, ਐਟ ਏ ਟਾਈਮ ਦੋਨਾਂ ਨਾਲ ਲਿਖ ਸਕਦਾ।
ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ। ਤੇ ਇਸ ਕਰਕੇ ਮੇਰੇ ਵੱਲੋਂ ਬੇਨਤੀ ਹੈ ਉਹਨਾਂ ਨੂੰ ਕਿ ਤੁਸੀਂ ਜ਼ਰੂਰ ਸਾਡੇ ਇੱਥੇ Indo Canadian Association of Immigrant Senior Society ਵਿੱਚ ਆਵੋ ਤੇ ਆਣ ਕੇ ਦੇਖੋ ਕਿ ਤੁਸੀਂ ਜ਼ਰੂਰ ਬਾਰ-ਬਾਰ ਆਇਆ ਕਰੋਗੇ।
ਸੋ ਅਸੀਂ ਤੇ ਹਾਲੇ ਆਪਣਾ use ਹੀ ਨਹੀਂ ਕੀਤਾ ਦਿਮਾਗ, ਪੰਜ ਪਰਸੈਂਟ ਵੀ ਨਹੀਂ ਯੂਜ਼ ਕੀਤਾ।
ਗੁਰੂ ਨਾਨਕ ਦੇਵ ਦੀ ਫੋਟੋ
ਤੇ ਇਹ ਅਸੀਂ ਮੀਟਿੰਗ ਐਵਰੀ ਸੈਕਿੰਡ ਵੀਕ, ਦੂਸਰੇ ਥਰਸਡੇ,
ਤਾਂ ਦਿਖਾਈ ਸੀ। ਮਤਲਬ ਕਹਿੰਦਾ ਕਿ ਬੱਚੇ ਨੂੰ ਜੇਕਰ ਆਪਾਂ ਦਿਆਂਗੇ, ਕੁਛ ਸੇਧ ਦਿਆਂਗੇ ਨਾ, ਤਾਂ ਹੀ ਉਹ ਨੇ, ਇਦਾਂ ਕੁਛ ਨਹੀਂ ਹੁੰਦਾ।
ਵੀਰਵਾਰ ਨੂੰ ਅਸੀਂ ਰੱਖਦੇ ਹਾਂ ਬਾਰਾਂ ਤੋਂ ਦੋ ਵਜੇ, ਫਲਕ ਰਿਜ ਕੈਸਰ ਰਿਜ ਕਮਿਊਨਿਟੀ ਹਾਲ ਦੇ ਵਿੱਚ। ਤਾਂ ਕਿ ਪਲੀਜ਼ ਤੁਸੀਂ ਖੇਚਲ ਕਰਨੀ, ਜ਼ਰੂਰ ਆਵੋ ਤੇ ਆ ਕੇ ਤੁਸੀਂ ਆਪ ਖੁਦ ਆ ਕੇ ਦੇਖੋ ਕਿ ਤੁਸੀਂ ਵੀ ਕੀ ਮਿਸ ਕਰ ਚੁੱਕੇ ਹਾਂ ਪਹਿਲਾਂ।
ਪ੍ਰਧਾਨ ਜੀ, ਤੁਸੀਂ ਜਿਹੜੀ ਨੈਕਸਟ ਮੀਟਿੰਗ ਹੋਣੀ, ਅੱਜ ਇਹ ਪਹਿਲੀ ਮੀਟਿੰਗ ਜਿਹੜੀ ਆ ਪੰਦਰਾਂ ਮਈ ਨੂੰ ਹੋ ਗਈ ਆ, ਤੇ ਨੈਕਸਟ ਮੀਟਿੰਗ ਜਿਹੜੀ ਆ ਕਿਹੜਾ ਵੀਰਵਾਰ ਕਦੋਂ ਆਉਂਦਾ, ਉਹਦੇ ਬਾਰੇ ਵੀ ਸਾਰਿਆਂ ਨੂੰ ਸ- ਦੱਸ ਦਿਓ।
ਲੈ ਕੇ ਪੜ੍ਹਾਈ ਮੰਗੇਗੀ, ਮੈਂ ਕਿਹਾ ਪੜ੍ਹਾਈ ਵਾਸਤੇ ਮੰਗੋ।
ਹਾਂਜੀ, ਇਹ ਜੀ ਮੀਟਿੰਗ ਹੁਣ ਦੋ ਵੀਕਾਂ ਨੂੰ ਆ, ਥਰਸਡੇ ਦੀ ਡੇਟ ਉਨੱਤੀ ਮਈ ਨੂੰ ਹੈ। ਤੇ ਮੈਂ ਇਹੀ ਬੇਨਤੀ ਕਰਦਾ ਕਿ ਉਨੱਤੀ ਤਰੀਕ ਨੂੰ ਤੁਸੀਂ ਹੁੰਮ ਹੁਮਾ ਕੇ ਜ਼ਰੂਰ ਆਵੋ ਤੇ ਇਸ ਮੀਟਿੰਗ ਦੀ ਰੌਣਕ ਵਧਾਓ।
ਬਹੁਤ ਬਹੁਤ ਮਿਹਰਬਾਨੀ ਪ੍ਰਧਾਨ ਜੀ।
ਜਦੋਂ ਅਸੀਂ ਬੱਚੇ ਨੂੰ ਸਹੀ ਰਸਤੇ ਪਾਵਾਂਗੇ, ਹਾਲੇ ਮੈਂ ਇਹ ਨਹੀਂ ਕਹਿੰਦਾ ਕਿ ਸਹੀ ਰਸਤੇ, ਕਿਉਂਕਿ ਇੱਥੇ ਦਾ ਐਟਮੋਸਫੀਅਰ ਕੈਨੇਡਾ।
Thank you ਜੀ ਪੰਗੂ ਸਾਹਿਬ।